ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਇਹਨੂੰ ਬਠਿੰਡਾ ਪੈਂਦਾ।
ਬਠਿੰਡਾ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਹੁੰਦੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਜਰਸੀ ਗਾਵਾਂ ਸੇਲ ਨੇ ਜੀ, ਚਾਰੇ ਚੰਗੀਆਂ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਬਿੰਦਰ ਸਿੰਘ ਭਾਊ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ, ਪਿੰਡ ਸਰਜੀਤਪੁਰਾ ਜੀ।
ਪਿੰਡ ਜੀ? ਠੀਕ, ਮੋਬਾਈਲ ਨੰਬਰ ਜੀ?
90410 88878 ਜੀ।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂਜੀ ਹਾਂਜੀ, ਕਰਿਆ ਗੱਲ।
ਠੀਕ ਹੈ ਜੀ, ਇੱਕ ਨੰਬਰ ਤੋਂ ਬਾਈ ਨਗੀਨੇ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਜੀ।
ਦੰਦੋ ਜੀ?
ਇਹ ਚਾਰ ਦੰਦ ਜੀ।
ਮੂੰਹ ਤੇ ਚਾਰ ਦੰਦ।
ਹਾਂ ਜੀ।
ਠੀਕ ਹੈ ਬਾਈ, ਦਿਨ ਕਿੰਨੇ ਲੈ ਜੀ?
ਦੇਣ ਬਸ ਬਾਈ ਯਾਰ ਹੁਣ ਤਿਆਰੀਆਂ ਜੀ ਆ, ਦੋ ਤਿੰਨ ਦਿਨ ਕੱਢਦੀ ਆ।
2-3 ਦਿਨ।
ਹਾਂਜੀ।
ਕਿੰਨਾ ਕੁ ਭਾਜੀ ਦੁੱਧ?
ਦੁੱਧ ਬਾਈ ਯਾਰ ਲੇਵੇ ਦੇ ਹਿਸਾਬ ਨਾਲ ਮੈਨੂੰ ਤਾਂ ਲੱਗਦਾ 20 ਕਿਲੋ ਤੋਂ ਜਾਣਾ ਚਾਹੀਦਾ।
20 ਕਿਲੋ ਜਾਂ ਤਿਆਰੀ ਬਹੁਤ ਚੰਗੀ ਥਣਾ ਦੀ ਓਕੇ ਆ ਜੀ।
ਹਾਂ ਤਿਆਰੀ, ਬਾਕੀ ਠੰਡੀ ਠੁੰਡੀ ਐ ਨਹੀਂ ਕਿ ਲੱਤ ਮਾਰੂ। ਓਕੇ ਜਮਾਂ ਜੀ, ਜਿਵੇਂ ਮਰਜ਼ੀ ਦੋਵਾਂ ਪਾਸੇ ਦਾ ਬੈਠਾ ਰਹੇ।
ਠੀਕ ਹੈ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ।
ਪੂਰੀ ਜਮਾਂ ਠੰਡੀ ਆ।
ਬਾਕੀ ਥੋੜੀਆਂ ਜਿਹੀਆਂ ਭਲਾਂ ਕਰੀ ਫਿਰਦੀ ਆ।
ਭਲਾ ਪਹਿਲਣ ਬੱਚੀ ਕਰਕੇ ਨਾ ਭਲਾ ਕਰੀ ਵੀ ਆ।
ਸਹੀ ਗੱਲ ਭਲੀ ਆ। ਬਾਕੀ ਥਣ ਬਾਈ ਹਜੇ ਵੀ ਟੌਪ ਦਾ, ਜਦੋਂ ਭਲਾਂ ਲੈ ਗਈਆਂ ਤਾਂ ਥਣ ਹੋਰ ਵੀ ਸਵਰ ਜਾਣਾ ਜੀ।
ਹਾਂ ਹਾਂ ਜੀ, ਹਜੇ ਆ ਵੇਖੋ ਢਿੱਲਾਂ ਪਈਆਂ ਨੇ।
ਢਿੱਲ ਬਹੁਤ ਪਈ ਆ ਕਰਮ ਵਾਲੀ ਤੇ। 20 ਕਿਲੋ ਬਾਹਲਾ ਵੀ ਨਹੀਂ ਬਾਈ, ਕੱਦ ਕਾਠ ਵਾਲੀ ਆ, ਤੋਰ ਕੇ ਦਿਖਾ ਦੀ ਵੀਰ।
ਹਾਂਜੀ ਹਾਂਜੀ, ਬਾਕੀ ਫੇਸ ਕੁਆਲਿਟੀ ਵੇਖ ਲਓ ਤੁਸੀਂ।
ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਚੰਗੀ ਹਾਈਟ ਦੀ ਆ। ਜਰਸੀ ਦੇ ਮੁਕਾਬਲੇ ਸਹੀ ਹਾਈਟ ਆ ਜਿਹੜੀ ਪੰਜਾਬ ਵਾਲੀ ਜਰਸੀ ਦੀ ਹੁੰਦੀ ਆ। ਬਾਕੀ ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਬਹੁਤ ਟੌਪ ਦੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲੇ। 2-3 ਦਿਨ ਬਾਈ 10 ਦਾ ਡੇਟ ਮੁਤਾਬਕ ਲੈ ਜੂਗੀ, ਉਦੋਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ ਜੀ। ਹਵਾਨਾ ਹੁਣ ਵੀ ਤਿਆਰੀ ਬਹੁਤ ਚੰਗੀ ਆ, ਅੱਗੇ ਨੂੰ ਵੀ ਹਵਾਨਾ ਬਈ ਚੰਗਾ ਮੂਹਰਲੇ ਥਾਂ ਤੋਂ ਤੇ ਬੈਕ ਸਾਈਡ ਨੂੰ ਵੀ ਬਹੁਤ ਚੰਗਾ। ਦੁੱਧ 20 ਕਿਲੋ ਕੋਈ ਬਾਹਲਾ ਨਹੀਂ ਐਡੇ ਲੇਵੇ ਵਾਲੀ ਨੂੰ, ਬਾਕੀ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੇਨ ਗੱਲ ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ ਜੀ। ਕੱਲਾ ਕੱਲਾ ਥਣ ਨਿਖੜਵਾਂ ਲੱਗਿਆ, ਹੱਥੀ ਚਵਾਈ ਵਾਲਾ ਥਣ ਆ। ਲੇਵਾ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਤੋਂ ਦਿਖਾ ਦਿੰਨੇ ਆ ਬਾਈ।
ਬਾਕੀ ਇਹ ਬਾਈ ਆਪ ਵੀ ਉਹਨਾਂ ਨੇ ਦੱਸਿਆ ਚੰਗੇ ਟੀਕੇ ਤੇ ਟੀਕਾ ਵੀ ਇਹਦੇ ਵਧੀਆ ਭਰਿਆ ਵਾ, ਮਹਿੰਗਾ ਭਰਿਆ ਵਾ ਥੋੜਾ ਜਿਹਾ।
ਠੀਕ ਆ ਜੀ, ਆਪ ਵੀ ਚੰਗੇ ਦੀ ਆ ਤੇ ਗਾਂ ਸੀਮਨ ਵੀ ਚੰਗਾ ਲੱਗਿਆ ਵਾ।
ਹਾਂਜੀ,
ਜੇ ਬੱਚਾ ਚੰਗਾ ਦੇਗੀ ਤਾਂ ਪੌਂ 12 ਹੀ ਹੋ ਜਾਣੀ ਆ ਬਾਈ।
ਪੌਂ 12, ਸਹੀ ਗੱਲ ਹੈ ਜੀ।
ਜਾਇਜ਼ ਲੈਣ ਦੇ ਨਾਲ ਮੁੱਲ ਬਾਈ?
62,000 ਦੀ ਦੇ ਦਾਂਗੇ, ਕਰ ਦਾਂਗੇ ਥੋੜਾ ਘਣਾ ਜੀ।
ਹੋ ਜੂ ਮਾਨਤਾ ਨੂੰ। ਠੀਕ ਆ ਜੀ, 62,000 ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਨ ਤਾਨ ਹੋ ਜਾਊਗਾ।
ਹਾਂਜੀ, ਵੱਛੀ ਬਹੁਤ ਚੰਗੀ ਬਹੁਤ ਆ ਜੀ। ਬਾਕੀ ਠੰਡੀ ਠੁੰਡੀ ਬਾਈ ਬਹੁਤ ਆ, ਜਿਹੜੇ ਪਾਸੇ ਮਰਜ਼ੀ ਬੈਠਾ ਨਾ।
ਠੰਡੀ ਠੁੰਡੀ ਜਿਵੇਂ ਚਾਹੇ ਸਿੱਧੇ ਪਾਸੇ ਬਹਿ ਜਾਓ, ਨਹੀਂ ਹੁੰਦੀ ਬਾਈ।
ਪਹਿਲਾਂ ਬੱਚੀ ਵਾਲਾ ਨੇੜੇ ਨਹੀਂ ਹੋਣੀ ਹੈਂ।
ਇਹਦੇ ਪਿਲਾ ਬੰਨਣ ਤਾਂ ਕਰਮ ਵਾਲੀ ਦੇ ਲੋੜ ਹੀ ਨਹੀਂ, ਹਿਲਦੀ ਨਹੀਂ ਕਿ ਚਾਹੇ ਪੁੱਠੇ ਪਾਸੇ ਬਹਿ ਕੇ ਚੋਈ ਚਲੋ, ਨਿਆਣਾ ਦਾ ਬਾਹਲੀ ਦੂਰ ਦੀ ਗੱਲ ਆ ਜੀ।
ਨਹੀਂ ਲੋੜ ਹੀ ਨਹੀਂ ਬਾਈ ਯਾਰ। ਸਹੀ ਸਹੀ ਗੱਲ।
62,000 ਚੋਂ ਮਾਣ ਤਾਨ ਬਾਈ ਕਰ ਦੂਗਾ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਜੀ, ਮੂੰਹ ਤੋਂ 6 ਦੰਦ ਆ ਜੀ।
ਠੀਕ ਹੈ, ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ 8 ਤੋਂ 10 ਦਿਨ ਲਊਗੀ ਆਰਾਮ ਨਾਲ।
ਖੁੱਲੇ ਲੈ ਜੂ।
ਹਾਂਜੀ ਹਾਂਜੀ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਬਾਈ ਉਹਨਾਂ ਨੇ ਕਿਹਾ ਕਿ ਚੋਇਆ 14 ਕਿਲੋ, ਐਤਕੀ 15 ਕਿਲੋ ਪਾ ਦੂਗੀ ਹਨਾ, ਪਾਉਣਾ ਵੀ ਚਾਹੀਦਾ।
ਠੀਕ ਹੈ ਜੀ, ਇਹਨਾਂ 15 ਕਿਲੋ।
ਬਾਕੀ ਲੇਵਾ ਲੂਆ ਵੇਖ ਲੈ ਟਕਾ ਕੇ ਨਾ, ਵੇਖ ਲੈ ਕਿੱਡਾ
ਝੋਲ ਬਹੁਤ ਬਾਈ ਹਵਾਨੇ 'ਚ ਬਾਈ, ਝੋਲੀ ਤਾਂ ਇੱਕ ਹਿਸਾਬ ਦੀ ਸਟਾਰਟ ਹੀ ਕੀਤੀ ਆ ਹਜੇ, 10 ਦਿਨ ਖੁੱਲੇ ਲੈ ਜੂਗੀ।
ਠੰਡੀਆਂ ਠੁੰਡੀਆਂ ਬਹੁਤ ਆ ਬਾਈ ਯਾਰ।
ਥਣ ਬਹੁਤ ਟੌਪ ਦਾ, ਕੱਲਾ ਕੱਲਾ ਨਿਖੜਵਾ, ਫੂਟ ਨਹੀਂ ਸ਼ਾਂਕ ਨਹੀਂ ਕੋਈ, ਸੀਲ ਸਲੱਗ ਪੂਰ ਥਣਾਂ ਦੀ ਡਨ ਹੋਊਗੀ ਬਾਈ।
ਬਾਕੀ ਹਾਂਜੀ ਠੰਡੀਆਂ ਠੁੰਡੀਆਂ ਹਾਂ ਡਾਨਾ ਵਧੀਆ ਬਾਈ ਯਾਰ।
ਤੋਰ ਕੇ ਦਿਖਾ ਦੀ ਬਾਈ। ਬਾਕੀ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂ ਜਰਸੀ ਹੈ ਪਿਓਰ ਹਨਾ।
14-15 ਬਾਈ ਦੱਸਦਾ ਕਿ ਮਾਲਕਾਂ ਨੇ ਕਿਹਾ ਪਿਛਲੇ ਸੂਏ ਦਿੱਤਾ ਵਾ, ਆਪਾਂ 15 ਕੀ ਕਹਿ ਕੇ ਐਤਕੀ ਯਾਰ ਦੇਣਾ।
ਇਹਨਾਂ ਦਾ ਆਪਾਂ ਨੂੰ ਲੇਵੇ ਦੇ ਹਿਸਾਬ ਨਾਲ ਪਤਾ ਲੱਗਦਾ ਹੀ ਦਊਗੀ ਹਨਾ।
ਸਹੀ ਗੱਲ ਹੈ ਜੀ, ਹਜੇ ਤਾਂ ਬਾਈ ਸਟਾਰਟ ਹੀ ਕੀਤਾ।
ਹਾਂ ਹਜੇ ਸਟਾਰਟ ਕਰਿਆ ਨੇ ਲਾਉਣਾ ਜੀ।
ਢਿੱਲਾਂ ਬਹੁਤ ਪਾਈ ਫਿਰਦੀ ਆ, ਬੈਕ ਸਾਈਡ ਨੂੰ ਵੀ ਵਾਲ ਬਹੁਤ ਆ ਤੇ ਅੱਗੇ ਨੂੰ ਵੀ ਬਹੁਤ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਦਿੱਖ ਦੇਊਗੀ। ਸਮੀ ਭਲੀ ਚੰਗੀ ਆ, ਰਾਜੀ ਆ, ਲਿੱਸੀ ਨਹੀਂ ਕੋਈ ਫਿੱਕੀ ਨਹੀਂ ਗੀ।
ਸਹੀ ਗੱਲ ਹੈ।
ਥਣ ਚੰਗਾ ਲੱਗਿਆ ਵਾ, ਗੈਪ ਤੇ ਹੱਥੀ ਚਵਾਈ ਵਾਲਾ, ਫੇਸ ਕੁਆਲਿਟੀ ਸੋਹਣੀ। ਬਾਕੀ ਬਈ ਗਰਮੀਆਂ ਦੇ ਤੋਹਫੇ ਹੀ ਆ। ਇਹਦਾ ਜਾਇਜ਼ ਜਿਹਾ ਮੁੱਲ ਬਈ,
ਦੇ ਦਾਂਗੇ 42,000 ਰੁਪਏ ਦੀ, ਕਰ ਦਾਂਗੇ।
ਕੁਝ ਮਾਨਤਾ ਨਹੀਂ। ਠੀਕ ਹੈ ਜੀ, 42,000।
ਬਾਕੀ ਮੁੱਲ ਆਪਾਂ ਜਾਇਜ਼ ਹੀ ਪਾਏ ਆ ਹਨਾ ਜੀ।
ਸਹੀ ਗੱਲ ਹੈ ਜੀ, ਬਾਕੀ ਆਏ ਗਏ ਦਾ ਸ਼ੋਰ ਛੱਪਾ ਉਹਨਾਂ ਕੁ ਹੋ ਹੀ ਜਾਂਦਾ ਗਾ।
ਹਾਂ ਚਲੋ ਉਹ ਵੀਰ ਭਰਾ ਦਾ ਹੋ ਜਾਂਦਾ ਹਨਾ।
ਜਿੱਦੇ ਬਈ ਤਿਆਰ ਹੋ ਗਈ ਉਹਦੇ ਮੁੱਲ ਚ ਗਾਂ ਨਹੀਂ ਮਿਲਣੀ।
ਹਾਂ ਉਹ ਮੁੱਲ ਹੋਰ ਹੋਊ ਬਾਈ ਯਾਰ, ਕੱਚੀ ਕਰਕੇ।
ਅੱਜ ਕੱਚੀ ਕਰਕੇ 42,000 ਚ ਮਿਲ ਰਹੀ ਆ, ਪਰ ਝੋਲ ਚੈੱਕ ਕਰ ਲਓ ਜੀ ਤੁਸੀਂ, ਜਦੋਂ ਨੇੜੋਂ ਆਉਂਗੇ ਨਾ ਤੁਹਾਨੂੰ ਹਵਾਨਾ ਦਿੱਖ ਦੇਊ ਬਈ, ਬੈਕ ਸਾਈਡ ਨੂੰ ਹਵਾਨਾ ਚੰਗਾ ਕੱਢੂਗੀ ਇਹ।
ਸਹੀ ਗੱਲ ਹੈ।
ਬਾਕੀ ਸੇਵਾ ਦਾ, ਚੰਗੀ ਸੇਵਾ ਹੋਊਗੀ ਤਾਂ ਦੁੱਧ ਚੰਗਾ ਪਾ ਜੂ, ਦਿਨ ਹਜੇ 10 ਲੈ ਜੂਗੀ। 2 ਨੰਬਰ ਬਾਈ ਇਹਦੀ ਕੀ, 3 ਨੰਬਰ ਸੌਰੀ, ਇਹਦੀ ਕੀ ਡਿਟੇਲ ਆ ਜੀ?
3 ਨੰਬਰ ਤੇ ਆ ਗਈ। ਹਾਂਜੀ ਇਹ ਵੀ ਦੂਜਾ ਸੂਆ, ਮੂੰਹ ਤੋਂ 6 ਦੰਦ ਆ ਜੀ।
ਮੂੰਹ ਤੋਂ 6 ਦੰਦ ਆ ਜੀ, ਨਵੇਂ ਹਾਣ ਹੀ ਆ ਸਾਰੇ ਜੀ।
ਹਾਂਜੀ ਹਾਂਜੀ। ਹਾਂ ਨਵਾਂ ਹਾਣ ਬਾਈ ਯਾਰ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਦਿਨ ਇਹ ਵੀ 8 ਤੋਂ 10 ਦਿਨ ਲਊਗੀ।
ਕਿੰਨਾ ਕੁ ਪਾ ਜੂ ਜੀ?
ਦੁੱਧ ਇਹਦੇ ਵੀ 16 ਕਿਲੋ ਚੋਇਆ ਬਾਈ।
ਠੀਕ ਆ ਜੀ, ਤਿਆਰੀ ਇਹਦੀ ਵੀ ਚੰਗੀ ਆ, ਸੋਹਣਾ ਝੋਲ ਹਵਾਨਾ, ਢਿੱਲ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਵਾ ਬਾਈ।
ਬਾਕੀ ਲੇਵਾ ਲੂਵਾ ਵੇਖ ਕਿੰਨਾ ਫਾੜੀਦਾਰ ਲੇਵਾ ਜਿਹੜਾ ਹੁਣ ਕੱਢਣਾ ਇਹਨੇ ਹਨਾ।
ਹਾਂਜੀ, ਬਹੁਤ ਸੋਹਣਾ ਠੋਸ ਹਵਾਨਾ ਕੱਢੂ ਕੱਟ ਵਾਲਾ।
ਹਾਂ ਹਾਂ ਘੱਟ ਵਾਲਾ ਵਾ।
ਲੈ ਚੱਲੀ ਵੀਰ, ਤੋਰ ਕੇ ਦਿਖਾ ਦੀ ਥੋੜੀ ਜਿਹੀ।
ਬਾਕੀ ਜਾਤ ਬਰੀਡ ਫੇਸ ਕੁਆਲਿਟੀ ਵਿਖਾ ਦੋ, ਬਹੁਤ ਸੋਹਣੀ ਇਹਦੀ।
ਮੂੰਹ ਤੋਂ 6 ਦੰਦ ਆ, ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ। ਦਿਨ ਜਿਹੜੇ ਹੁੰਦੇ ਆ ਅੰਦਾਜ਼ਾ ਹੀ ਹੁੰਦਾ, ਕਈ ਵਾਰ ਪਸ਼ੂ ਨਾ 2 ਦਿਨ ਵੱਧ ਵੀ ਲਿਜਾ ਸਕਦਾ ਤੇ 2 ਦਿਨ ਘੱਟ ਵੀ ਲਿਜਾ ਸਕਦਾ।
ਵੇਖੋ ਕੰਨ ਕੋਨ ਨਿੱਕਾ ਜਿਹਾ, ਵੇਖੋ ਮੂੰਹ ਕਿੰਨਾ ਸੋਹਣਾ।
ਥਣ ਬਹੁਤ ਚੰਗਾ ਲੱਗਿਆ ਵਾ, ਗੈਪ ਤੇ ਹੱਥੀ ਚਵਾਈ ਵਾਲਾ।
ਬਾਕੀ ਕਰਮ ਵਾਲੀਆਂ ਠੰਡੀਆਂ ਜਿਹੜੀ ਗੱਲੋਂ ਹਨਾ।
ਇਹ ਤਾਂ ਬਈ ਲੱਤ ਛੱਡ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਬਈ ਮਾਰੀ ਦੀ ਕਿਵੇਂ ਹੁੰਦੀ ਆ।
ਸਹੀ ਗੱਲ ਹੈ।
ਇਹ ਗੱਲੋਂ ਤਾਂ ਜਰਸੀ ਦਾ ਰਿਕਾਰਡ ਆ, ਕੀ ਕਹਿਣਾ 100 ਚੋਂ ਇੱਕ ਅੱਧੀ ਆ ਜੇ, ਪਰ ਮੈਂ ਹੁਣ ਤੀਕਰ ਨਹੀਂ ਦੇਖੀ ਕੋਈ ਲੱਤ ਛੱਡ ਵਾਲੀ ਜਰਸੀ, ਮਾਰਦੀਆਂ ਹੀ ਨਹੀਂ ਗੀਆਂ।
ਨਹੀਂ ਨਹੀਂ ਮਾਰਦੀਆਂ ਨਹੀਂ ਕਰਮ ਵਾਲੀਆਂ ਬਾਈ ਯਾਰ। ਬਾਕੀ ਚਾਰੂ ਚੂਰੂ ਬਹੁਤ ਨੇ, ਜੋ ਮਰਜ਼ੀ ਪਾਈ ਜਾ, ਸਭ ਕੁਝ ਖਾਈ ਜਾਂਦੀਆਂ ਵਿਚਾਰੀਆਂ।
ਠੀਕ ਹੈ ਜੀ, ਖਾਊ ਤਾਂ ਬਾਈ ਤਾਂ ਹੀ ਦੁੱਧ ਦੇਊਗੀ। ਬਾਈ ਕਹਿੰਦਾ ਚਾਰੂ ਫੁੱਲ ਆ, ਕੁਛ ਮਰਜ਼ੀ ਪਾਈ ਚੱਲੋ, ਜਿੰਨਾ ਤੁਸੀਂ ਪਾਈ ਜਾਓਗੇ ਓਨਾ ਦੁੱਧ ਲਈ ਚੱਲੋ।
ਹਾਂ ਸਹੀ ਗੱਲ ਹੈ।
ਗਰਮੀ ਘੱਟ ਮਨਾਊਗੀ ਤੇ ਫੈਟ ਕਰਮ ਵਾਲੀ ਦੀ ਇਹਦੀ ਚੰਗੀ ਹੁੰਦੀ ਹੁੰਦੀ ਆ।
ਬਾਕੀ ਹਾਈਟ ਐ ਦੱਸਦਾ ਨਾ ਬਾਈ ਕਿ ਵੀਡੀਓ ਚ ਅਗਲਾ ਕਹਿੰਦਾ ਛੋਟੀ ਨਿਕਲ ਆਉਂਦੀ, ਹਾਈਟ ਪੂਰੀ ਸਹੀ ਹੈ ਇਹਨਾਂ ਦੀ।
ਸਹੀ ਗੱਲ। ਲਓ ਜੀ ਚੈੱਕ ਬਾਈ, ਬਰੋਬਰ ਖੜਦੀ ਆਪਾਂ ਦਿਖਾਈ ਦਿੰਨੇ ਆ ਬਾਈ ਦੇ ਮੋਢੇ ਦੇ ਨੇੜੇ ਹੀ ਜਾਂਦੀ ਹੈ ਤੇ ਬਾਕੀ ਤੁਹਾਨੂੰ ਦੇਖ ਹੀ ਰਹੀ ਆ।
ਹਾਂ ਹਾਂ ਸਹੀ ਗੱਲ ਹੈ ਕਿ ਆਮ ਜਰਸੀ ਬਾਹਲੀ ਛੋਟੀ ਨਿਕਲ ਜਾਂਦੀ,
ਸੇਮ ਹਾਈਟ ਦੀਆਂ ਸਾਰੀਆਂ ਹੀ ਆ, ਇੱਕ ਵੱਡੀ ਆ, ਉਹ ਫੁੱਲ ਵੱਡੀ ਆ।
ਉਹ ਵੱਡੀ। ਹਾਂ ਉਹਦਾ ਚੱਪ ਚੱਪਾ ਕਰਦੇ
ਤੇ ਕਈ ਵਾਰ ਨਾ ਮੈਨੂੰ ਵੀ ਮੈਸੇਜ ਆ ਜਾਂਦਾ ਬਾਈ ਹਾਈਟ ਦੱਸ ਦਿਆ ਕਰੋ, ਹਾਈਟ ਦਾ ਅੰਦਾਜ਼ਾ ਤੁਸੀਂ ਹੁਣ ਆਪ ਲਾ ਲਿਓ। ਮੈਂ ਬਾਈ ਨੂੰ ਬਰੋਬਰ ਖੜਾ ਕੇ ਤੁਹਾਨੂੰ ਹਾਈਟ ਚੈੱਕ ਕਰਾਤੀ ਆ।
ਜਾਣੀ ਆਪਾਂ ਛੋਟੀਆਂ ਨਹੀਂ ਬਈ ਇਹਨੂੰ ਕਹਿ ਸਕਦੇ।
ਹਾਂ, ਨਹੀਂ ਛੋਟੀ ਨਹੀਂ ਕਹਿ ਸਕਦੇ ਆਪਾਂ ਕਿ ਆਪਾਂ ਜ਼ਿਆਦਾ ਛੋਟੀ। ਹਾਂ
ਹਾਂ, ਇਹਨੂੰ ਛੋਟੀ ਨਹੀਂ ਕਹਿ ਸਕਦੇ, ਛੋਟੀਆਂ ਹੁੰਦੀਆਂ ਆਪਾਂ ਨੇ ਇਹ ਗੱਲ ਮੰਨਦੇ ਆ, ਪਰ ਇਹਨੂੰ ਛੋਟੀ ਨਹੀਂ ਕਹਿ ਸਕਦੇ, ਜਰਸੀ ਦੇ ਮੁਕਾਬਲੇ ਕੱਦ ਵਧੀਆ ਜੀ ਇਹਦਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ।
3 ਨੰਬਰ ਬਾਈ, ਥੋੜੀ ਜਿਹੀ, ਸੌਰੀ 4 ਨੰਬਰ।
4 ਨੰਬਰ ਆ ਗਈ ਸਾਹੀਵਾਲ ਕਰਾਓ ਥੋੜੀ ਜਿਹੀ ਕ੍ਰਾਸ ਆ ਗਈ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਨਾ ਬਾਈ।
ਹਾਂਜੀ, ਇਹ ਪਹਿਲਾ ਸੂਆ ਜੀ, ਮੂੰਹ ਤੋਂ ਚਾਰ ਦੰਦ ਜੀ, ਚਾਰ ਦੰਦ ਜੀ।
ਸੂਆ ਕਿੰਨਵਾਂ ਜੀ? ਦੰਦੋ ਜੀ, ਮੂੰਹ ਤੋਂ ਚਾਰ ਦੰਦ ਆ, ਸਾਰੇ ਨਵੇਂ ਹਾਣੀ ਆ, ਕੋਈ ਐ ਨਹੀਂਗਾ ਬਈ ਵੱਡੇ ਬੁਢਾਪੇ ਵਾਲੇ ਹੈ ਨਹੀਂਗੇ।
ਹਾਂਜੀ ਹਾਂਜੀ, ਹਾਂ, ਕਿ ਬੁਢਾਪੇ ਵਾਲੀ ਹੈ ਨਹੀਂ ਗੀ। ਹਾਂਜੀ, ਸਹੀ ਗੱਲ ਹੈ।
ਸਹੀ ਗੱਲ ਨਹੀਂ,
ਕੋਈ 2-4 ਸਾਲ ਵੀ ਨਹੀਂ ਐ ਨਹੀਂ ਕਿ ਹੁਣ 5-7 ਸਾਲ।
ਰੀਜਨਲ ਆਪਾਂ ਰੀਜਨਲ ਕਹਿ ਸਕਦੇ ਆ, ਪਹਿਲਾ ਤੇ ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਕਹਿ ਨਹੀਂ ਹੈਗੀਆਂ ਬਾਈ ਯਾਰ।
ਇੱਕ ਤਾਂ ਹੁੰਦਾ ਨਾ ਕਹਿਣ ਦੀ ਗੱਲ, ਇਹ ਹੈਗੀਆਂ ਬਾਕੀ ਹੈਗੀਆਂ, ਬਾਕੀ ਜਦੋਂ ਤੁਸੀਂ ਆ ਕੇ ਦੇਖੋਗੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਦਿਨ ਕਿੰਨੇ ਲੈ ਜੂ ਬਾਈ?
ਇਹ ਵੀ ਲੈ ਜੂ 10 ਕੁ ਦਿਨ ਲੈ ਜੂ ਜੀ।
ਠੀਕ ਆ, ਤਿਆਰੀ ਬਹੁਤ ਚੰਗੀ, ਸੋਹਣਾ ਹਵਾਨਾ, ਫਿਟਿੰਗ ਵਾਲਾ, ਕੱਦ ਕਾਠ ਇਹਨਾਂ ਨਾਲੋਂ ਪੂਰਾ ਉੱਚਾ ਹੀ ਆ, ਉੱਚਾ ਹੀ ਆ।
ਤਿਆਰੀ ਬਹੁਤ ਚੰਗੀ ਹੈ, ਉੱਚੀ ਹੈ, ਉੱਚੀ ਹੈ, ਸਹੀ ਗੱਲ। ਉਹ ਵੱਡੀ ਆਪਣੇ ਪਹਿਲੇ ਨੰਬਰ ਲਈ ਗਾਂ ਏਡੀ ਆ।
ਹਾਂ, ਉਹਦੇ ਬਰੋਬਰ ਹੀ ਲਗਭਗ ਆ ਜਾਂਦੀ ਆ। ਮੂੰਹ ਤੋਂ ਚਾਰ ਦੰਦ ਆ, ਥਣ ਬਹੁਤ ਟੌਪ ਦਾ ਲੱਗਿਆ ਵਾ, ਗੈਪ ਤੇ ਹੱਥੀ ਚਵਾਈ ਵਾਲਾ।
ਸਹੀ ਗੱਲ ਹੈ।
ਲੈ ਚੱਲੀ ਵੀਰ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਫੈਟ ਮੱਝਾਂ 'ਚ ਹੀ ਆਉਣੀ ਆ, ਦੁੱਧ ਵੀ ਇਹਦਾ ਚਿੱਟਾ ਹੀ ਨਿਕਲਣਾ ਜੀ।
ਮੱਝਾਂ ਚ ਆਉਣੀ ਹੈ ਫੈਟ ਹੁਣ ਆਪਣੇ ਸਾਰੀਆਂ ਜਰਸੀਆਂ ਦੇ ਐਵੇਂ ਕਹਦੀਏ ਵਧੀਆ ਆਉਂਦੀਆਂ ਨਾ।
ਸਹੀ ਗੱਲ, ਉਹਨਾਂ ਨਾਲੋਂ ਇਹਦੀ ਫੇਰ ਵੀ ਜ਼ਿਆਦਾ ਹੋਣੀ ਆ, ਇਹ ਕ੍ਰੋਸ ਪੈ ਜਾਣੀ ਆ।
ਹਾਂ, ਇਹਦੀ ਥੋੜੀ ਵੱਧ ਆਊਗੀ।
ਤੇ ਗਰਮੀ ਕਰਮ ਵਾਲੀ ਮਨਾਉਣੀ ਨਹੀਂ ਇਹਨਾਂ ਨੇ ਤਾਂ ਮਨਾਉਣੀ ਕਾਹਦੀ ਆ।
ਹਾਂ ਹਾਂ, ਸਹੀ ਗੱਲ।
ਮੇਨ ਗੱਲ ਜਿਹੜੇ ਹਿਸਾਬ ਨਾਲ ਬਾਈ ਪਹਿਲਣ ਥਣ ਬਹੁਤ ਚੰਗਾ ਲੱਗਿਆ ਵਾ ਇਹਨੂੰ।
ਥਣ ਵੀ ਬਾਕੀ ਆਪਦੀ ਫੇਸ ਕੁਆਲਿਟੀ ਤੇ ਦਿੱਖ ਵੀ ਇਹਦੀ ਕਿੰਨੀ ਸੋਹਣੀ ਆ ਆਪਦੇ ਹਿਸਾਬ ਨਾਲ।
ਸਹੀ ਗੱਲ ਹੈ ਜੀ, ਸੋਹਣੀ ਫੇਸ ਕੁਆਲਿਟੀ, ਹਾਈਟ ਚੰਗਾ, ਬੱਚਾ ਹੀ ਆ ਹਜੇ ਤਾਂ ਇੱਕ ਹਿਸਾਬ ਦਾ ਜੀ, ਚਾਰ ਦੰਦ, ਚੰਗੀ ਸੇਵਾ ਗੌਰ ਹੋ ਜੇ, ਨਾਲੇ ਤਾਂ ਕੱਦ ਚੰਗਾ ਕਰ ਜੂ, ਦੁੱਧ ਕਰਮ ਵਾਲੀ ਚੰਗਾ ਪਾ ਜੂਗੀ, ਉਹ ਤੁਹਾਡੀ ਸੇਵਾ ਦੇ ਸਿਰ ਤੇ ਆ।
ਹਾਂਜੀ ਹਾਂਜੀ, ਬੱਚਾ, ਸਹੀ ਗੱਲ ਹੈ ਜੀ। ਦੁੱਧ ਵਧੀਆ ਜਿਹੜੇ ਹਿਸਾਬ ਨਾਲ ਸੇਵਾ ਸੁਵਾ ਹੋ ਗਈ ਬਾਈ ਯਾਰ, 13-14 ਕਿਲੋ ਆਰਾਮ ਨਾਲ ਦੇਈ ਜਾਣਾ।
ਬਾਕੀ ਚਾਰ ਸੂਏ ਬਾਈ ਜੇ ਕੋਈ ਰੱਖ ਵੀ ਲਊ ਕੋਈ ਮਾੜੀ ਨਹੀਂ, ਇਹਨੇ ਕਿਹੜਾ ਬੁੱਢੀ ਹੋਣਾ,
ਹਾਂ, ਘਰੇ ਰੱਖਣ ਵਾਲੀ ਬਾਈ ਯਾਰ, ਐ ਨੀ ਕਿ ਖਰਾਬ ਕਰੂਗੀ, ਲੈ ਤੇਰੇ ਸਾਹਮਣੇ ਆ ਹੁਣ।
ਇਹਨੇ ਕਿਹੜਾ ਬੁੱਢੀ ਹੋਣਾ ਬਾਈ, ਨਵਾਂ ਹਾਣ ਆ।
ਹਾਂ, ਸਹੀ ਗੱਲ ਹੈ।
ਬਾਕੀ ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ ਤਿਆਰ ਕਰੂਗੀ ਜੀ।
ਫਿਟਿੰਗ ਵਾਲਾ, ਸਹੀ।
ਇਹਦਾ ਮੁੱਲ ਬਾਈ ਜਾਇਜ਼ ਆ
ਇਹ 43,000 ਦੀ ਦੇ ਦਾਂਗੇ, ਕਰ ਦਾਂਗੇ, ਕਰ ਦਾਂਗੇ, ਉਹੋ ਜਿਹਾ ਕਰ ਦਾਂਗੇ ਵੱਧ ਮਾਰ ਦਾਂਗੇ।
ਹੋ ਜੂ ਮਾਨਤਾ ਜੇ ਜੋੜਾ ਲੈ ਲੈ ਕੋਈ ਜੀ। ਠੀਕ ਆ ਜੀ, ਇਹਦਾ ਮੁੱਲ 43,000 ਰੁਪਇਆ, ਜੇ ਕੋਈ ਜੋੜਾ ਲੈ ਲੂ ਤਾਂ ਮਾਣ ਤਾਣ ਉਹ ਜਿਹਾ ਹੋ ਜਾਊਗਾ। ਨੰਬਰ ਬਾਈ ਦਾ ਇਹਦਾ ਮੁੱਲ ਰਹਿ ਗਿਆ ਜੀ।
ਇਹਦਾ ਮੁੱਲ ਰਹਿ ਗਿਆ। ਹਾਂਜੀ,
3 ਨੰਬਰ ਦਾ ਕਿੰਨਾ ਮੁੱਲ ਸੀ ਬਾਈ?
ਇਹਦਾ 45 ਦੇ ਦਾਂਗੇ।
ਇਹ 45 ਦੀ।
ਹਾਂਜੀ,
1 ਨੰਬਰ 62,000, 2 ਨੰਬਰ 42,000, 3 ਨੰਬਰ 45,000 ਤੇ 4 ਨੰਬਰ 43,000 ਰੁਪਇਆ।
62,000 ਦੀ, 42 ਦੀ, 45 ਦੀ। ਹਾਂਜੀ, 43 ਦੀ
ਜੇ ਜੋੜਾ ਲੈ ਲੂਗਾ ਤਾਂ ਮਾਣ ਤਾਣ ਉਹ ਜਿਹਾ ਬਾਈ ਕਹਿੰਦਾ ਕਰ ਦਾਂਗੇ।
ਮਾਨਦਾਨ ਖੁੱਲਾ ਕਰ ਦਾਂਗੇ।
ਜਿਹਨੂੰ ਜਚਣਗੀਆਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।